ਸਾਰਿਆਂ ਤੋਂ ਪਹਿਲਾਂ ਵੀਡੀਓ ਦਾ ਨੋਟੀਫਿਕੇਸ਼ਨ ਪਾਉਣ ਲਈ ਸਬਸਕ੍ਰਾਈਬ ਦੇ ਰੈੱਡ ਬਟਨ ਉੱਤੇ ਕਲਿੱਕ ਕਰ ਲਓ। ਉਸ ਤੋਂ ਬਾਅਦ ਘੰਟੀ ਦੇ ਆਈਕਨ ਨੂੰ ਵੀ ਦਬਾ ਲਓ। ਜਦੋਂ ਅਸੀਂ ਵੀਡੀਓ ਨੂੰ ਅਪਲੋਡ ਕਰਾਂਗੇ ਤਾਂ ਤੁਹਾਡੇ ਕੋਲੇ ਤੁਰੰਤ ਹੀ ਨੋਟੀਫਿਕੇਸ਼ਨ ਚਲਿਆ ਆਇਆ ਕਰੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਗੁਰਤੇਜ, ਅੱਜ ਤੁਹਾਡੇ ਵਾਸਤੇ ਚਾਰ ਟਰੈਕਟਰਾਂ ਉੱਤੇ ਵੀਡੀਓ ਲੈ ਕੇ ਹਾਜ਼ਰ ਹੋਇਆ ਜੀ। ਸਾਰਿਆਂ ਤੋਂ ਪਹਿਲਾਂ ਵੀਰੇ, ਜਿਹੜੇ ਵੀਰ ਕੋਈ ਵੀ ਆਪਣੀ ਮਸ਼ੀਨਰੀ ਨੂੰ ਸੇਲ ਕਰਨਾ ਚਾਹੁੰਦਾ ਹੈ, ਜੋ ਨੰਬਰ ਤੁਹਾਨੂੰ ਸਕਰੀਨ ਉੱਪਰ ਦਿਖਾਇਆ ਜਾ ਰਿਹਾ ਹੈ, ਇਹਦੇ ਤੇ ਪੰਜ ਸੱਤ ਫੋਟੋਆਂ ਤੇ ਬਣਦੀ ਸਾਰੀ ਜਾਣਕਾਰੀ ਆਪਾਂ ਨੂੰ ਭੇਜ ਕੇ ਇਸ YouTube channel ਉੱਤੇ ਫ੍ਰੀ ਦੇ ਵਿੱਚ ਐਡ ਲਵਾ ਸਕਦਾ ਹੈ ਜੀ। ਹੁਣ ਸਾਰਿਆਂ ਤੋਂ ਪਹਿਲਾਂ ਆਪਾਂ ਫਾਰਮ ਟਰੈਕ 65 EPI ਬਾਰੇ ਗੱਲ ਕਰਦੇ ਹਾਂ ਜੀ। 2009 ਮਾਡਲ ਟਰੈਕਟਰ ਹੈ ਜੀ ਤੇ ਨਿਊ ਟਾਇਰ ਨੇ ਟਰੈਕਟਰ ਦੇ, ਤੇ ਮਾਲਕ ਵੀਰ ਦਾ ਨੰਬਰ 94174 68000, 94174 68000, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਸਾਫ਼ ਟਰੈਕਟਰ ਹੈ ਜੀ ਮਾਡਲ ਦੇ ਹਿਸਾਬ ਨਾਲ, ਤੇ ਬਹੁਤ ਹੀ ਘੱਟ ਚੱਲਿਆ ਹੋਇਆ ਜੀ। ਘਰ ਘਰ ਦੀ ਖੇਤੀ ਉੱਤੇ ਟਰੈਕਟਰ ਚੱਲਿਆ ਹੋਇਆ ਜੀ। ਤੇ ਜਿਹੜੇ ਵੀਰ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਜ਼ਰੂਰ ਦਬਾ ਦਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜਿੰਨੇ ਵੀ ਤੁਹਾਡੇ ਫੋਨ ਦੇ ਵਿੱਚ WhatsApp group ਨੇ ਜੀ। ਹੁਣ ਗੱਲ ਕਰਦੇ ਹਾਂ ਜੀ ਆਪਾਂ DI 575 ਬਾਰੇ ਜੀ। 1998 ਮਾਡਲ ਹੈ ਜੀ। ਟਰੈਕਟਰ ਦੇ ਟਾਇਰ ਵਧੀਆ ਕੰਡੀਸ਼ਨ ਦੇ ਟਾਇਰ ਨੇ ਜੀ, 70 75 ਪੈਸੇ ਟਾਇਰ ਹੈ ਤੇ 98 ਮਾਡਲ ਹੈ। 1,35,000 ਰੁਪਏ ਟਰੈਕਟਰ ਦੀ ਮੰਗ ਹੈ ਜੀ। 1,35,000 ਰੁਪਇਆ ਟਰੈਕਟਰ ਦਾ ਪ੍ਰਾਈਜ਼ ਹੈ ਜੀ। ਤੇ ਮਾਲਕ ਵੀਰ ਦਾ ਨੰਬਰ 9779022527, ਮਾਲਕ ਵੀਰ ਦਾ ਨੰਬਰ ਜੀ 9779022527, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਸਾਰਾ ਆਲ ਓਵਰ ਓਰੀਜਨਲ ਟਰੈਕਟਰ ਹੈ ਜੀ। ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੇਂਟ ਵਗੈਰਾ ਨਹੀਂ ਕੀਤਾ ਗਿਆ ਜੀ ਤੇ ਬਹੁਤ ਹੀ ਵਧੀਆ ਕੰਡੀਸ਼ਨ ਦਾ ਸੋਹਣਾ ਟਰੈਕਟਰ ਹੈ ਜੀ। ਤੇ ਛੋਟੇ ਜ਼ਿਮੀਂਦਾਰ ਲਈ ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਤੇ ਤੁਸੀਂ ਬੇਝਿਜਕ ਹੋ ਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਤੇ ਕਈ ਵੀਰਾਂ ਦੀਆਂ ਆਪਾਂ ਨੂੰ ਕੰਪਲੇਨ ਆ ਰਹੀ ਸੀਗੀ ਕਿ ਵੀਰੇ, ਤੁਸੀਂ ਵੀਡੀਓ ਦੇ ਵਿੱਚ ਨੰਬਰ ਤੇ ਮਾਲਕ ਵੀਰ ਦਾ ਨੰਬਰ ਤੇ ਪ੍ਰਾਈਜ਼ ਨਹੀਂ ਦੱਸਦੇ। ਵੀਰੇ, ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਤੁਹਾਨੂੰ ਸਾਰਾ ਕੁਝ ਮਿਲੂਗਾ। ਆਪਾਂ ਵੀਡੀਓ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਛੱਡਦੇ। ਤੇ ਵੀਰੇ, ਹੁਣ ਗੱਲ ਕਰਦੇ ਹਾਂ ਆਪਾਂ 3620 ਬਾਰੇ ਜੀ। 95 ਮਾਡਲ ਟਰੈਕਟਰ ਹੈ ਜੀ, 2,45,000 ਰੁਪਏ ਟਰੈਕਟਰ ਦਾ ਪ੍ਰਾਈਜ਼ ਹੈ ਜੀ। ਮਾਲਕ ਵੀਰ ਦਾ ਨੰਬਰ 96538 74921, 96538 74921, ਇਹ ਮਾਲਕ ਵੀਰ ਦਾ ਨੰਬਰ ਹੈ। ਤੁਸੀਂ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਜੀ, ਸਾਰਾ ਓਰੀਜਨਲ ਟਰੈਕਟਰ ਹੈ ਜੀ। ਟਰੈਕਟਰ ਦੇ ਚਾਰੋਂ ਟਾਇਰ ਬਿਲਕੁਲ ਨਿਊ ਨੇ ਜੀ। ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪੇਂਟ ਵਗੈਰਾ ਨਹੀਂ ਕੀਤਾ ਗਿਆ ਜੀ। ਜਿੰਨਾ ਵੀ ਟਰੈਕਟਰ ਹੈ ਜੀ, ਸਾਰਾ ਓਰੀਜਨਲ ਟਰੈਕਟਰ ਹੈ ਜੀ। ਤੁਸੀਂ ਬੇਝਿਜਕ ਹੋ ਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਸਾਰਾ ਕੰਮ ਕਰਵਾਇਆ ਹੋਇਆ ਵੀਰ ਨੇ ਜੀ। ਚਾਰੋਂ ਟਾਇਰ ਬਿਲਕੁਲ ਨਿਊ ਨੇ ਜੀ। 2,45,000 ਰੁਪਈਆ ਵੀਰ ਮੰਗਦਾ ਟਰੈਕਟਰ ਦਾ, ਤੇ ਤੁਸੀਂ ਬੇਝਿਜਕ ਹੋ ਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। 95 ਮਾਡਲ ਹੈ ਟਰੈਕਟਰ ਇੰਜਨ, ਗੇਅਰ, ਪੰਪ, ਲਿਫਟ ਕਣੀਓ ਜੀ, ਸਾਰੇ ਕਿਸੇ ਕਣੀ ਓਕੇ ਆ ਜੀ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਜੀ। ਵੀਰੇ, ਆਪਾਂ ਇੱਕ ਚੈਨਲ ਹੋਰ ਨਿਊ ਕ੍ਰੀਏਟ ਕੀਤਾ ਹੈ, ਉਹਦਾ ਲਿੰਕ ਆਪਾਂ ਤੁਹਾਨੂੰ ਵੀਡੀਓ ਦੇ ਐਂਡ 'ਤੇ ਦੇ ਦੇਵਾਂਗੇ। ਤੁਸੀਂ ਉਹਦੇ ਉੱਤੇ ਕਲਿੱਕ ਕਰਕੇ ਆਪਣੇ YouTube channel ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ। ਉਹਦੇ 'ਤੇ ਹਰ ਰੋਜ਼ ਵੀਰੇ ਆਪਾਂ ਕਾਰ, ਮੋਟਰਸਾਈਕਲ ਹੋਰ ਵੀ ਜਾਣਕਾਰੀਆਂ ਦਿੰਦੇ ਰਹਿੰਦੇ ਜੀ। ਤੁਸੀਂ ਉਸ ਚੈਨਲ ਨੂੰ ਸਬਸਕ੍ਰਾਈਬ ਕਰੋ। 2011 ਮਾਡਲ ਹੜੰਬਾ ਜੀ, 40,000 ਰੁਪਏ ਪ੍ਰਾਈਜ਼ ਹੈ ਜੀ। ਮਲੋਟ ਏਰੀਆ ਜੀ ਵੀਰ ਦਾ। ਮਾਲਕ ਵੀਰ ਦਾ ਨੰਬਰ 98727 97913, 98727 97913, ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ 'ਤੇ ਮਾਲਕ ਵੀਰ ਨਾਲ ਗੱਲਬਾਤ ਕਰਕੇ ਇਸ ਹੜੰਬੇ ਨੂੰ ਖਰੀਦ ਸਕਦੇ ਹੋ ਜੀ। ਤੇ ਜਿਹੜੇ ਵੀਰੇ ਆਪਾਂ ਨਿਊ ਚੈਨਲ ਕ੍ਰੀਏਟ ਕੀਤਾ, ਉਹਦਾ ਲਿੰਕ ਤੁਹਾਨੂੰ ਜੋ ਸਕਰੀਨ ਉੱਪਰ ਦਿਖਾਇਆ ਜਾ ਰਿਹਾ ਗੋਲ ਆਈਕਨ ਜਾਂ, ਤੁਸੀਂ ਇਹਦੇ 'ਤੇ ਕਲਿੱਕ ਕਰਕੇ ਤੁਸੀਂ ਆਪਣੇ ਉਸ YouTube channel ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ। ਧੰਨਵਾਦ ਵੀਡੀਓ ਦੇਖਣ ਵਾਸਤੇ।